ਪਾਕਿਸਤਾਨੀ ਅਦਾਕਾਰ iftikhar thakur ਨੇ ਆਪਣੇ ਦੇਸ਼ ਦੇ ਵਿੱਚ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਭਾਰਤ ਦੇ ਖਿਲਾਫ ਇੱਕ ਨਫ਼ਰਤ ਭਰਿਆ ਬਿਆਨ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਪੰਜਾਬੀ ਫਿਲਮ ਇੰਡਸਟਰੀ ਦੇ ਬਹੁਤ ਅਦਾਕਾਰਾਂ ਨੇ ਉਹਨਾਂ ਦੇ ਇਸ ਬਿਆਨ ਨੂੰ ਗਲਤ ਠਹਿਰਾਇਆ। ਉੱਥੇ ਹੀ ਜਦੋਂ ਸ਼ੌਂਕੀ ਸਰਦਾਰ ਫਿਲਮ ਦੀ ਪ੍ਰਮੋਸ਼ਨ ਕਰਨ babbu maan ਤੇ guggu gill ਪਹੁੰਚੇ ਤਾਂ ਪੱਤਰਕਾਰਾਂ ਨੇ ਉਹਨਾਂ ਨੂੰ iftikhar thakur ਦੇ ਉਸ ਬਿਆਨ ਬਾਰੇ ਸਵਾਲ ਕੀਤਾ ਤਾਂ ਉਹਨਾਂ ਦਾ ਕੀ ਕਹਿਣਾ, ਆਓ ਦੇਖਦੇ ਹਾਂ।
ਐ ਲੱਗਦਾ ਹੈ ਪੱਤਰਕਾਰ ਸਾਹਿਬ ਵੀ ਉਹਦੇ ਕਹਿਣ ਨਾਲ ਨਾ ਰੁਕਣੀ ਹੈ ਨਾ ਲੱਗਣੀ ਹੈ,
ਨਾ, ਬਿਲਕੁਲ
ਜੀ ਬਿਲਕੁਲ ਸਹਿਮਤ ਹੈ।
ਤੇ ਕੋਸ਼ਿਸ਼ ਤਾਂ ਦੁਆ ਹੀ ਕਰੋ ਨਾ ਹੀ ਲੱਗੇ।
ਨਾ ਹੀ ਲੱਗੇ।
ਔਰ ਅਸੀਂ ਤਾਂ ਨਿੱਜੀ ਤੌਰ ਤੇ ਸਾਰੇ ਆਰਟਿਸਟਾਂ ਦੇ ਤੌਰ ਤੇ ਸਾਡੇ ਕੋਲ ਕੁਝ ਜਗ੍ਹਾ, ਅਸੀਂ ਤਾਂ ਇਹ ਪੋਸਟ ਵੀ ਪਾਈ ਸੀ ਵੀ ਜੇ ਇਸ ਤਰ੍ਹਾਂ ਦੇ ਹਾਲਾਤ ਬਣਦੇ ਆ ਤਾਂ ਜਿਹੜੇ ਉੱਧਰੋਂ ਫਿਰ ਬਾਰਡਰ ਜਦੋਂ ਖਾਲੀ ਕਰਾਉਂਦੇ ਆ ਤਾਂ ਅਸੀਂ ਵੀ ਖਾਸੀ ਜਗ੍ਹਾ ਮੁਹੱਈਆ ਕਰਾ ਸਕਦੇ ਹਾਂ ਉਹਨਾਂ ਪਰਿਵਾਰਾਂ ਨੂੰ, ਬਟ ਨਾ ਹੀ ਲੱਗੇ। ਜੇ ਲੱਗ ਗਈ ਫਿਰ ਆਪਣੀਆਂ ਰਫਲਾਂ ਨੂੰ ਤੇਲ ਲਾ ਲਓ, ਫਿਰ ਫਿਰ ਆਪਦੇ ਆਪਦੇ ਪਿੰਡ ਦੀ ਰੱਖ। ਦੇਖੋ ਫੌਜੀ ਤਾਂ ਅਸੀਂ ਨਹੀਂ ਬਣ ਸਕਦੇ ਕਿਉਂਕਿ ਅਸੀਂ ਸਿਵਲੀਅਨ ਹੈ ਔਰ ਹੱਦ ਸਰਹੱਦ ਤੇ ਤੁਸੀਂ ਅਸੀਂ ਨਹੀਂ ਜਾ ਸਕਦੇ, ਉਹਨਾਂ ਦੀ ਕੋਈ ਸੀਮਾ ਹੈ। ਬਟ ਜੇ ਉਹ ਭਲਾ ਬੜੇ ਬੰਦਾ ਕੋਈ ਫਿਰ ਆਪਦੇ ਪਿੰਡ ਦੀ ਰਾਖੀ ਤਾਂ ਕਰੋ। ਫਿਲਮ ਭਾਜੀ ਦੇਣਗੇ ਜਵਾਬ, ਫਿਰ ਮੈਂ ਦੇ ਇਹ ਵੱਡੇ ਹੈ ਕਿਉਂਕਿ ਦੇਖੋ ਇੰਡਸਟਰੀ ਇਹ ਸਭ ਤੋਂ ਵੱਡੇ ਹੈ, ਇਹਨਾਂ ਨੇ ਇੰਨੇ ਸਾਲ ਤੋਂ ਤੋਰੀ, ਫਿਰ ਅਸੀਂ ਪਿੱਛੇ ਅਸੀਂ ਆ ਗਏ, ਤੇ ਜੇ ਇਹ ਕਹਿਣਗੇ ਨਹੀਂ ਲੈਣਾ ਤਾਂ ਫਿਰ ਨਹੀਂ ਲੈਣਾ।
ਬੈਟਰ ਵੈਸੇ ਮੈਂ ਪਹੁੰਚੂ। ਬਿਲਕੁਲ ਬਿਲਕੁਲ ਬਿਲਕੁਲ। ਜੀ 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 ਬਿਲਕੁਲ ਬਿਲਕੁਲ ਬੰਦ ਹੈ
ਇਹ ਸਭ
ਨਹੀਂ ਜੀ, ਉਹ ਗੱਲ ਇਸ ਤਰ੍ਹਾਂ ਕਿ ਉਹ ਨਾ ਬੋਲਦੇ ਤਾਂ ਚੰਗਾ ਸੀ, ਕਿਉਂਕਿ ਕਈ ਗੱਲਾਂ ਨਾ ਕੀਤੀਆਂ ਜਾਣ ਤਾਂ ਸਰ ਵੀ ਜਾਂਦਾ ਹੈ।
ਜੀ। ਜੀ।
ਆਪ ਇਸ ਤਰ੍ਹਾਂ ਦੇ ਹਾਲਾਤਾਂ 'ਚ ਜੋਸ਼ 'ਚ ਆ ਕੇ ਐਵੇਂ ਆਪਣੇ ਬੰਦਿਆਂ ਦੇ ਵਿੱਚ ਦੋ ਮਿੰਟ ਦੀ ਵਾਹ ਵਾਹ ਵਾਸਤੇ ਕਈ ਵਾਰੀ ਗਲਤ ਮੂੰਹੋਂ ਨਿਕਲ ਜਾਂਦੀ ਹੈ। ਸਿਆਣੇ ਕਹਿੰਦੇ ਐ, ਬੋਲੀ ਕਹਿੰਦੀ ਹੈ, ਤੂੰ ਮੂੰਹੋਂ ਕੱਢ ਮੈਂ ਤੈਨੂੰ ਪਿੰਡੋਂ ਕੱਢਾਂ। ਇਹ ਗੱਲ ਹੈ ਕਿ ਪਰ ਜੋ ਬਾਈ ਨੇ ਗੱਲ ਕੀਤੀ ਹੈ, ਜੰਗ ਦਾ ਤਾਂ ਮੂੰਹ ਕਾਲਾ ਹੈ ਜੀ, ਜੰਗ ਹੋਣੀ ਨਹੀਂ ਚਾਹੀਦੀ। ਜੇ ਹੁੰਦੀ ਹੈ ਤਾਂ ਆਪਾਂ ਆਪਦੇ ਮੁਲਕ ਨਾਲ, ਆਪਣੇ ਲੋਕਾਂ ਨਾਲ, ਆਪਣੀ ਫੌਜ ਨਾਲ ਸਾਰੇ ਬੱਚਾ ਬੱਚੀ ਖੜੇ ਆ, ਇਹਦੀ ਕੋਈ ਸ਼ੱਕ ਨਹੀਂ। ਪਰ ਅਰਦਾਸ ਇਹੀਓ ਕਰਦੇ ਆ ਕਿ ਜੰਗ ਨਾ ਹੋਵੇ, ਮਾਵਾਂ ਦੇ ਪੁੱਤ ਮਰਦੇ ਆ, ਤੇ ਜੇ ਜੰਗ ਤੋਂ ਬਗੈਰ ਹੀ ਸਰ ਜੇ ਤਾਂ ਕੀ ਮਾੜਾ ਕੰਮ ਹੈ।
ਸਵਾਲ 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 ਇਹ ਹੈ ਵੀ ਉਸ ਆਰਟਿਸਟ ਨੂੰ ਕੀ ਤੁਸੀਂ ਅੱਗੇ ਤੋਂ ਆਪਣੀ ਹਿੰਦੁਸਤਾਨ ਦੀ ਪੰਜਾਬੀ ਇੰਡਸਟਰੀ ਦੇ ਵਿੱਚ ਨਾਲ ਉਹਨੂੰ ਪਾਰਟਿਸਪੇਟ ਜਾਂ ਉਹਨੂੰ ਰੋਲ ਵਾਸਤੇ ਉਹਨੂੰ ਮੌਕਾ ਦੇਣਗੇ?
ਨਹੀਂ ਜੀ, ਉਹਨਾਂ ਨੂੰ ਮੇਰੇ ਮੈਨੂੰ ਨਹੀਂ ਲੱਗਦਾ ਕੋਈ ਲਏਗਾ, ਕਿਉਂਕਿ ਪਹਿਲਾਂ ਅਸੀਂ ਤਾਂ ਖੈਰ ਸਾਡਾ ਤਾਂ ਕਿਉਂਕਿ ਉਹ ਹੈ ਜੀ ਵਾਹ ਹੀ ਨਹੀਂ ਪਿਆ ਪਹਿਲੀ ਗੱਲ ਤਾਂ, ਕਿਉਂਕਿ ਮੈਂ ਤਾਂ ਬਾਹਰ ਜਾ ਕੇ ਸ਼ੂਟਿੰਗ ਹੀ ਨਹੀਂ ਕਰਦਾ, ਉਹ ਸ਼ੂਟਿੰਗ ਬਾਹਰ ਹੀ ਕਰ ਸਕਦੇ ਆ, ਇੱਥੇ ਤਾਂ ਪਹਿਲਾਂ ਵੀ ਨਹੀਂ ਕਰਦੇ।
ਵਾਹ ਹੀ ਨਹੀਂ ਆਪਣਾ ਤਾਂ ਸਾਰਿਆਂ ਦਾ ਵਾਹ ਹੀ।
ਲੇਕਿਨ ਹੁਣ ਜੇ ਕਿਸੇ ਨੇ ਲੈਣਾ ਹੀ ਨਹੀਂ ਤਾਂ ਕੰਮ ਨਾ ਅਸੀਂ ਕਰਨਾ, ਕਿਸੇ ਹੋਰ ਨੇ ਕਰਨਾ।
ਆਵਾਜ਼ ਚੱਕੀ ਜਾ ਆਵਾਜ਼ ਚੱਕੀ ਜਾ ਸਕਦੀ ਹੈ ਵੀ ਅਗਰ ਤੁਸੀਂ ਆਰਟਿਸਟ ਹੀ ਆਵਾਜ਼ ਚੱਕ ਸਕਦੇ ਹੋ ਹਿੰਦੁਸਤਾਨ ਦੇ ਪੰਜਾਬੀ ਤਾਂ ਆਪਾਂ ਸਾਡਾ ਸਾਡਾ ਵੀ ਖੂਨ ਗਰਮ ਹੁੰਦਾ ਹੈ ਵੀ ਅਗਰ ਸਾਡੇ ਕੋਈ ਹਿੰਦੁਸਤਾਨ ਦਾ ਇੱਦਾਂ ਦੇ ਅਪਸ਼ਬਦ ਬੋਲਦਾ, ਉਹ ਵੀ ਉਸ ਸਮੇਂ ਜਦੋਂ ਦੋਵਾਂ ਦੇ ਦੇਸ਼ਾਂ ਦੇ ਵਿਚਕਾਰ ਜਿਹੜੇ ਐਡਾ ਤਣਾਅ ਬਣਦਾ ਹੈ।
ਨਹੀਂ ਜੀ, ਆਪਾਂ ਹੁਣ ਜਿਹੜੀ ਗੱਲ ਤੁਸੀਂ ਪੁੱਛੀ ਉਹ ਦੱਸਤਾ ਵੀ
ਆਵਾਜ਼ ਚੱਕੀ।
ਉਹ ਦੇਖੋ ਇਹ।
ਉਹਨਾਂ ਨੂੰ ਨਹੀਂ ਬੋਲਣੀ ਚਾਹੀਦੀ।